ਜੀ, ਮੇਲਾ ਚੱਲ ਪਿਆ ਮਾਰੋ ਮਾਰ। 14 ਤਰੀਕ ਅੱਜ, 9ਵਾਂ ਮਹੀਨਾ 2024, ਤੇ ਅੱਜ ਪਹਿਲਾ ਦਿਨ ਆ ਲੰਗਰ ਦਾ।
बिजली का सामान,
ਸੰਗਤ ਆਈ ਜਾਂਦੀ ਆ, ਹੁਣ ਖਾਈ ਜਾਂਦੀ ਆ।
मोटर, पेंट, टाइल, लोहे की एंगल,
ਤੇ ਸਵੇਰੇ ਬਣੀਆਂ ਸੀਗੀਆਂ ਅੱਜ ਦਾਲ ਵਾਲੀਆਂ ਰੋਟੀਆਂ, ਦਾਲ ਪਾ ਕੇ ਆਟੇ 'ਚ।
सामान उचित
ਤੇ ਹੁਣ ਬਣਾਈ ਹੋਈ ਆ ਮੈਂ ਕਿਹਾ ਦੂਜੀ ਦਾਲ ਆ ਤੇ ਨਾਲ ਜਲੇਬੀ ਵਗੈਰਾ। ਸੌਰੀ, ਅੱਜ ਸੇਵਾ 'ਚ ਰਹੇ ਬੀਜੀ, ਉਹਦੇ ਕਰਕੇ ਅੱਜ ਵੀਡੀਓ ਬਣਾਉਣ 'ਚ ਥੋੜ੍ਹਾ ਜਿਹਾ ਲੇਟ ਹੋ ਗਿਆ। ਮੈਂ ਕਿਹਾ ਹੁਣ ਬਣਾ ਦਈਏ ਚੱਲ। ਇਹ ਬੈਠਾ ਹੈ ਮਿਸਟਰ ਕਾਲਾ ਅਮਲੋਹ ਵਾਲਾ।
ਹਰੇਕ ਦੇ ਮੋਬਾਈਲ 'ਤੇ ਜਾਵੇ।
ਆਹ ਮੋਹਣਾ ਸਾਡਾ, ਮੋਹਣਾ ਮਨਮੋਹਣਾ।
ਸਾਡਾ ਚਾਹ ਪਾਣੀ ਦੀ ਡਿਊਟੀ ਆ ਗਿਆ ਸਾਡੀ।
ਚਟਾਲਾ ਸਾਹਿਬ ਨੇ ਸਾਡੇ। ਹਾਂ ਜੀ ਬਾਬਾ ਜੀ, ਆ ਤਾਂ ਮੌਸਮ ਦੀ ਖੈਰ ਆ। ਲਓ ਜੀ, ਆ ਸਾਡਾ ਮੁੰਡਾ ਜਲੇਬੀਆਂ ਬਣਾਉਂਦਾ। ਕੀ ਨਾਮ ਆ ਜੀ ਤੁਹਾਡਾ?
ਅਸ਼ੋਕ ਹਲਵਾਈ ਜੀ।
ਅਸ਼ੋਕ ਹਲਵਾਈ। ਇੱਧਰ ਦੇਖ ਕੇ ਮਾੜਾ ਜਿਹਾ ਦੱਸੋ, ਕਿੱਥੋਂ ਆਏ ਹੋ? ਅਮਲੋਹ ਤੋਂ। ਇਹ ਸ਼ਹਿਰ ਅਮਲੋਹ ਤੋਂ ਆ ਜੀ ਅਸ਼ੋਕ ਹਲਵਾਈ। ਜਲੇਬੀ ਦੇਖ ਲਓ ਜੀ, ਮੁੰਡਾ ਐਂ ਚਿਣ ਚਿਣ ਰੱਖਦਾ, ਚਿਣ ਚਿਣ।
ਜਲੇਬੀ ਵਰਗੀ ਸਿੱਧੀ ਜਲੇਬੀ ਕੱਢਦਾ ਜੀ।
ਆਹ ਦੇਖੋ।
ਜਲੇਬੀ ਵਰਗੀ ਸਿੱਧੀ ਜਲੇਬੀ, ਇਹ ਸਾਡੇ ਕਾਲਾ ਜੀ ਨੇ ਜੀ ਇਹ।
और सभी दुकानदार हज़रात अपनी दुकानों के सामने डस्टबिन लगाएं, उसी में कूड़ा डालें। अगर किसी दुकानदार के सामने कूड़ा
ਹਾਂਜੀ ਬਾਬਾ ਜੀ, ਕਿਵੇਂ ਹੋ ਫਿਰ? ਕਹਿਣਾ ਕੁਛ ਸਟੋਰ 'ਚ? ਲਓ ਜੀ, ਤੁਹਾਨੂੰ ਸਟੋਰ ਦਿਖਾਉਂਦੇ ਆ। ਆਹ ਪਿਆ ਆਪਣਾ ਸਟੋਰ ਆ ਜੀ ਲੰਗਰ ਦਾ। ਆਹ ਬਾਬਾ ਜੀ ਜਲੇਬੀ ਸੇਵਾ ਤੇ ਲੱਗੇ ਹੋਏ ਨੇ। ਸ਼ਾਬਾਸ਼। ਹਾਂ ਜੀ ਬਾਬਾ ਜੀ, ਅੱਜ ਤਾਂ ਫਿਰ ਧੁੱਪ ਨਿਕਲ ਆਈ, ਹੁਣ ਤਾਂ ਮੌਸਮ ਠੀਕ ਹੋ ਗਿਆ। ਕਹਿਣਾ ਜੀ ਕੁਛ?
ਬਹੁਤ ਬਹੁਤ ਅੱਲਾ ਦੀ ਮਿਹਰਬਾਨੀ ਹੋ ਗਈ, ਬਾਬਾ ਫਰੀਦ ਜੀ ਦਾ ਕਰਮ ਹੋ ਗਿਆ। ਤੇ ਜਿਹੜਾ ਲੰਗਰ ਹੈ, ਇਹਨੂੰ 30 ਸਾਲ ਹੋ ਗਏ।
ਮੇਰੇ ਸਾਬਰ ਜੀ ਦੇ ਦਰਬਾਰ ਚ ਆਉਂਦਿਆਂ ਨੂੰ। ਔਰ ਮੈਂ ਦੁਆ ਕਰਦਾ ਕਿ ਜਿੰਨੇ ਵੀ ਲੋਕ ਇੱਥੇ ਆ ਰਹੇ ਨੇ, ਜਾਂ ਕੋਈ ਬਾਹਰ ਬੈਠਾ, ਜਾਂ ਕੋਈ ਘਰੇ ਬੈਠਾ, ਜਾਂ ਕੋਈ ਆਪਣੇ ਸ਼ਹਿਰ 'ਚ ਬੈਠਾ, ਕਿ ਉਹਨਾਂ ਨੇ ਜਿਨ੍ਹਾਂ ਨੇ ਵੀ ਲੰਗਰ ਦਾ ਹਾਦਾ ਨਾਰਾ ਮਾਰਿਆ, ਲੰਗਰ ਦੀ ਸਪੋਰਟ ਕਰਦੇ ਨੇ ਔਰ ਬੂਟੇ ਸ਼ਾਹ ਸਾਬਰੀ ਦਾ ਸੁਨੇਹਾ ਸੁਣ ਕੇ ਬਾਬਾ ਸਾਬਰ ਜੀ ਦੇ ਮੇਲੇ ਦਾ ਉਹ ਮੇਰਾ ਸਹਿਯੋਗ ਦਿੰਦੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਦੁਆ ਕਰਦਾ ਕਿ ਬਾਬਾ ਫਰੀਦ ਜੀ ਦੇ ਸਦਕੇ ਦੇ ਵਿੱਚ ਸਭ ਨੂੰ ਖੁਸ਼ੀਆਂ ਬਖਸ਼ਣ ਔਰ ਸਭ ਦੀਆਂ ਝੋਲੀਆਂ ਭਰ ਦੇਣ। ਔਰ ਇਹ ਜਿਹੜਾ ਲੰਗਰ ਹੈ, ਇਹ ਮੇਰਾ ਛੋਟਾ ਭਰਾ ਬਾਊ ਰਜ਼ੀਬ ਨੰਦ ਜੀ, ਜਿਹੜੇ ਬਹੁਤ ਹੀ ਮੈਨੂੰ ਪਿਆਰੇ ਨੇ ਔਰ ਮੇਰੇ ਨਾਲ ਉਹਨਾਂ ਦਾ ਬੜਾ ਘਰੇਲੂ ਰਾਬਤਾ ਔਰ ਸਾਡਾ ਪਰਿਵਾਰ ਇੱਕ ਹੈ। ਉਹ ਇਸ ਵੇਲੇ ਬਾਹਰਲੀ ਕੰਟਰੀ ਦੇ ਵਿੱਚ ਬੈਠੇ ਨੇ। ਮੈਂ ਉਹਨਾਂ ਦੇ ਹੱਕ ਦੇ ਵਿੱਚ ਵੀ ਦੁਆ ਕਰਦਾ ਕਿ ਬਾਬਾ ਫਰੀਦ ਜੀ ਦੇ ਸਦਕੇ 'ਚ ਉਹਨਾਂ ਦੀ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਔਰ ਮੈਂ ਇਹ ਵੀ ਦੁਆ ਕਰਦਾ ਕਿ ਉਹ ਆਪਣੇ ਰੁਝੇਵੇਂ ਸਾਰੇ, ਮੇਰੇ ਸਾਬਰ ਜੀ ਉਹਨਾਂ ਦੇ ਰੁਝੇਵੇਂ ਸਾਰੇ ਠੀਕ ਕਰ ਦੇਣ, ਤਾਂ ਜੋ ਜਲਦੀ ਤੋਂ ਜਲਦੀ ਆ ਕੇ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਆਪਸ ਵਿੱਚ ਹੀ ਪਿਆਰ ਮੁਹੱਬਤ ਦੀਆਂ ਗੱਲਾਂ ਕਰੀਏ ਔਰ ਮੇਰੇ ਸਾਬਰ ਜੀ ਦੇ ਦਰਬਾਰ ਦੇ ਉਹ ਵੀ ਦਰਸ਼ਨ ਕਰਨ ਸਮੇਤ ਪਰਿਵਾਰ। ਔਰ ਮੈਂ ਦੁਆ ਕਰੀ ਹੈ, ਤੜਕੇ ਵੀ ਅਸੀਂ ਦੁਆ ਕਰੀ ਹੈ ਉਹਨਾਂ ਦੇ ਹੱਕ 'ਚ, ਹੁਣ ਵੀ ਦੁਆ ਕਰਦੇ ਹਾਂ ਕਿ ਉਹ ਹਮੇਸ਼ਾ ਖੁਸ਼ ਰਹਿਣ ਜਿੱਥੇ ਵੀ ਹੈਗੇ ਔਰ ਖੁਸ਼ੀਆਂ ਮਾਣਨ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਇਸ ਤਰ੍ਹਾਂ ਹੀ ਸਾਡੇ ਨਾਲ ਸਹਿਯੋਗ ਦਿੰਦੇ ਰਹਿਣ ਔਰ ਇਸ ਤਰ੍ਹਾਂ ਹੀ ਆਪਦਾ ਪਿਆਰ ਵੰਡਦੇ ਰਹਿਣ ਸਾਡੇ ਨਾਲ। ਔਰ ਮੇਰੇ ਸਾਬਰ ਜੀ ਉਹਨੂੰ ਆਪਣੇ ਪਿਆਰ ਦੇ ਵਿੱਚ ਨਿਵਾਜ ਦੇਣ, ਆਪਣੇ ਪਿਆਰ ਦੇ ਜ਼ਰੀਏ ਬਾਬਾ ਫਰੀਦ ਜੀ ਦੇ ਸਦਕੇ 'ਚ ਉਹਨਾਂ ਦੀ ਹਮੇਸ਼ਾ ਰੱਬ ਇੱਜ਼ਤ ਬਣਾਈ ਰੱਖੇ ਔਰ ਉਹਨਾਂ ਦੀ ਔਲਾਦ ਨੇਕ ਹੋਵੇ ਔਰ ਵਧੀਆ ਕੰਮ ਕਰੇ ਔਰ ਹਮੇਸ਼ਾ ਖੁਸ਼ੀ ਮਾਣਨ ਔਰ ਚੜ੍ਹਦੀ ਕਲਾ 'ਚ ਰਹਿਣ। Thank you, ਮਿਹਰਬਾਨੀ। ਬਾਊ ਰਜੀਬ ਨੰਦ ਜੀ ਜਿੰਦਾਬਾਦ ਹੋਵੇ ਮੇਰੇ ਸਾਬਰ ਜੀ ਦੇ ਕਰਮ 'ਚ।
ਉਹ ਬਾਹਰ ਨੇ, ਬਾਹਰ।
ਲਓ ਜੀ, ਆ ਤੁਹਾਨੂੰ ਦਿਖਾਈਏ। ਆ ਕੀ ਹੈ ਜੀ ਇਹ ਚ?
ਇਹ ਵੀ ਜਲੇਬੀਆਂ ਨੇ।
ਅੱਛਾ, ਜਲੇਬੀਆਂ ਸਟੋਰ। ਆ ਜਾਓ ਜੀ, ਜਲੇਬੀਆਂ ਖਾ ਲਓ। ਇੱਥੇ ਸਟੋਰ ਕਰਤੀਆਂ ਵਿੱਚ ਵੰਡਣ ਨੂੰ। ਅੱਛਾ, ਹਾਂ ਠੀਕ ਆ ਹਨਾ।
ਸੁਣਾ ਦੀ ਮੈਨੂੰ।
ਲਓ ਜੀ, ਇਹ ਸੀ ਬਾਬਾ ਜੀ ਆਪਣੇ। ਹੁਣ ਮੈਂ ਮਾੜਾ ਜਿਹਾ ਦਈਏ ਗੇੜਾ। ਮੇਲਾ ਬਹੁਤ ਵਧੀਆ ਭਰੂਗਾ ਜੀ ਇਸ ਵਾਰੀ। ਮੌਸਮ ਵੀ ਠੰਡਾ, ਬਹੁਤ ਮਜ਼ੇ ਵਾਲਾ ਮੌਸਮ ਆ। ਕੱਲ੍ਹ ਤਾਂ ਸਾਰਾ ਦਿਨ ਮੀਂਹ ਨਹੀਂ ਹਟਿਆ। ਤੇ ਬਾਕੀ ਜੁੜੇ ਰਹੋ ਜੀ ਅਗਲੇ ਵਲੌਗ ਦੇ ਵਿੱਚ ਵੀ। ਆਪਾਂ ਹਰ ਰੋਜ਼ ਹਰ ਰੋਜ਼ ਦੋ ਵਲੌਗ ਪਾਇਆ ਕਰਾਂਗੇ YouTube ਦੇ ਉੱਤੇ। ਤੁਹਾਨੂੰ ਲਿੰਕ ਭੇਜ ਦਵਾਂਗੇ। ਚੈਨਲ ਸਬਸਕ੍ਰਾਈਬ ਕਰਨਾ ਹੋਇਆ ਕਰ ਲਿਓ, ਨਹੀਂ ਕਰਨਾ ਤਾਂ ਤੁਹਾਡੀ ਮਰਜ਼ੀ ਆ। ਤੇ ਆਪਣੀਆਂ ਵੀਡੀਓ ਉਹਦੇ ਵਿੱਚ ਵਧੀਆ ਸਟੋਰ ਹੁੰਦੀਆਂ ਰਹਿੰਦੀਆਂ ਨੇ। ਪਿਛਲੇ ਕਈ ਸਾਲਾਂ ਦੀਆਂ ਵੀਡੀਓ ਪਈਆਂ ਨੇ ਉਹਦੇ ਵਿੱਚ, 10-10 ਸਾਲ ਪੁਰਾਣੀਆਂ ਵੀਡੀਓ ਵੀ ਹੋਣਗੀਆਂ। ਓਕੇ ਜੀ, ਧੰਨਵਾਦ। ਮਿਲਦੇ ਹਾਂ ਜੀ ਫੇਰ ਆਪਾਂ ਅਗਲੇ ਵਲੌਗ ਦੇ ਵਿੱਚ। ਫੇਰ ਟਾਈਮ ਟੂ ਟਾਈਮ ਆਪਾਂ ਬਣਾਈ ਜਾਵਾਂਗੇ। Thank you ਜੀ।
ਕ੍ਰਿਸਟਲ,
आ रहे।